ਤੈਨੂੰ ਮੈਂ ਹਾਏ ਨੀ ਬੇਬੇ, ਕਦੇ ਤੇਰੀ ਆਹ ਲੱਤ ਦੁਖਦੀ ਆ, ਕਦੇ ਆਹ ਦੁਖਦੀ ਆ।
ਨੀ ਗੇਬੋ ਤੇਰਾ ਬਜੇ ਤੇਰਾ ਬੇੜਾ ਨੀ। ਹਾਏ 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 ਹਾਏ।
ਕੋਈ ਨਾ, ਮੈਂ ਦੇਖਦਾ ਮਾਲੀ ਨੂੰ।
ਉਹ ਰਹਿਣ ਦੇ ਵੀਰੇ, ਉਹਨਾਂ ਦੇ ਦਰਖਤ ਚੱਟੇ ਹੋਏ ਤੱਕ ਹਰੇ ਨਹੀਂ ਹੋਏ, ਤੂੰ ਕੀ ਜਾਣਦਾ ਉਹਨਾਂ ਬਾਰੇ?
ਸਤਿ ਸ੍ਰੀ ਅਕਾਲ ਤਾਈ। ਆਹ ਫੜ ਫੜ।
ਇਹਦਾ ਪੱਤਾ ਮੇਰਾ ਸਾਲਿਆ।
ਉਹ ਮੇਰੇ ਸਾਲਿਆ ਸਮਝ।
ਛੱਡ ਦੇ, ਮੈਂ ਕਿਹੜਾ ਨਿਆਣਾ ਗਾ। ਲੈ
ਉਹ ਕੀ ਹੋ ਗਿਆ ਬੇਬੇ ਨੂੰ, ਐ ਖਿੱਚੀ ਹੁੰਦੀ ਜਵਾਕਾਂ ਵਾਂਗੂ?
ਕਿਉਂ ਖਿੱਚਾਂ ਨਾ?
ਹਾਂ।
ਉਹ ਮਾਲੀ ਤੀਗਾ ਮਾਲੀ।
ਉਹ ਇਹਦਾ ਯਾਰ ਜਿਹੜਾ ਨਸ਼ੇੜੀ ਆ।
ਆਹੋ, ਇਹਨੂੰ ਪੁੱਠੀਆਂ ਬੈਬਤਾਂ ਸਿਖਾਉਂਦੇ ਨੇ।
ਕੋਈ ਨਹੀਂ ਹਟਣਾ, ਪੁੱਠੀਆਂ ਵੈਬਤਾਂ ਲਾਉਂਦਾ। ਮੇਰੀ ਗੱਲ ਸੁਣ, ਮਾਲੀ ਉਰੀ ਖੜੇ ਦੀ ਬਾਹਰ ਚ, ਮੈਨੂੰ ਛੱਡਣ ਆਏ ਦੀ ਘਰੇ ਉਹ।
ਹਾਂ। ਅੱਛਾ।
ਠੀਕ ਆ, ਮੈਨੂੰ ਕਹਿੰਦਾ ਆਪਣੇ ਪਟਿਆਲੇ ਰਿਸ਼ਤੇਦਾਰੀ ਚ ਵਿਆਹ ਗੱਗੂ ਆਪ ਤੇਰੇ ਨਾਲ ਆਈ ਯਾਰੀ, ਕਹਿੰਦਾ ਤੂੰ ਨਾਲ ਚੱਲ।
ਹਾਂ।
ਆਹ ਗੱਲ ਹੋਈ ਆ ਸਾਰੀ।
ਤੈਂ ਵਿਆਹ ਤੇ ਜਾ ਕੇ ਕੀ ਕਰਨਾ, ਸਰਵਾਲਾ ਬਣਨਾ ਉੱਥੇ ਤੇ? ਕੋਈ ਨਾ, ਮੈਂ ਦੇਖਦਾ ਮਾਲੀ ਨੂੰ।
ਉਹ ਰਹਿਣ ਦੇ ਵੀਰੇ, ਉਹਨਾਂ ਦੇ ਦਰਖਤ ਚੱਟੇ ਹੋਏ ਤੱਕ ਹਰੇ ਨਹੀਂ ਹੋਏ, ਤੂੰ ਕੀ ਜਾਣਦਾ ਉਹਨਾਂ ਬਾਰੇ?
ਆ ਜਾ ਓਏ, ਆ ਜਾ ਆ ਜਾ।
ਓਏ ਖੜ ਜਾ ਯਾਰ, ਮੈਨੂੰ ਤਰਸ ਆਉਂਦਾ ਯਾਰ ਉਹ ਤੇ।
ਉਹ ਪਹਿਲੇ ਹੀ ਬੁੜੀ ਤੋਂ ਇੰਨੀ ਲਾਪਾ ਕਰਾ ਲਈ ਤੂੰ।
ਓਏ ਸਾਲਾ ਲਵਜੂ ਵਾਲਾ ਬੰਦਾ ਓਏ।
ਉਹ ਲਵਜੂ ਵਾਲਾ ਤਾਂ ਹੈਗਾ, ਕੋਈ ਨਾ, ਆਇਆ ਚੱਲ।
ਓਏ ਰਹਿਣ ਦੇ ਯਾਰ, ਯਾਰ ਆਪਣਾ ਪੈਸੇ ਓਏ ਸਾਡੇ ਯਾਰ
ਓਏ ਆ ਜਾ। ਪੈਸੇ ਦਾ ਕੀ ਕਰਨਾ
ਯਾਰ। ਗੱਗੂ ਓਏ, ਓਏ ਸਾਲਿਆ ਕੁੱਤਿਆ ਬਾਹਰ ਆ ਜਾ। ਓਏ ਗੱਗੂ।
ਖੜੇ ਬੰਦੇ ਨੂੰ ਵੇਚ ਦਿੰਦੇ ਆ ਉਹ। ਮਾਲੀ ਆ ਗਿਆ ਬਾਈ ਓਏ।
ਲੈ।
ਉਹ ਫੇਰ ਬਾਗਿਆ ਕੰਜਰ ਦਾ ਪੁੱਤ।
ਹੁਣ ਨਾ ਹੀ ਉਰੇ।
ਕਾਹਨੂੰ ਹਟਦਾ?
ਚੱਲ ਤੂੰ ਆ ਚੱਲੀਏ।
ਚੱਲ।
ਹੁਣ ਨਾ ਬਣੀ ਜੇ ਪਿਓ ਦਾਗਾ।
ਆਉਂਦਾ।
ਓਏ ਹਾਂ ਮਾਲੀ ਓਏ।
ਪਹਿਲੀ ਵਾਰ ਸਾਲਾ ਇੱਕ ਵਾਰ ਤੇ ਆਊ।
ਲੈ ਹੁਣ ਦੁੱਧ ਉਤਰਿਆ ਭੈਣ ਤੇਰਾ, ਉਹ ਤਾਂ ਕਹਿੰਦਾ ਵੀ ਦੱਸ ਲੈ।
ਤੂੰ ਆ ਜਾ ਯਾਰ, ਮੇਰੀ ਗੱਲ ਸੁਣ।
ਉਹ ਖੜ ਜਾ ਯਾਰ, ਕਿੱਥੇ ਲਈ ਜਾਣਾ?
ਆਲਾ ਨੰਬਰਦਾਰੀ ਦਾ। ਆਹ ਫੜ ਫੁੱਲ।
ਮੈਂ ਤਾਂ ਪੱਤਾ ਮੇਰਾ ਸਾਲਿਆ।
ਉਹ ਮੇਰੇ ਸਾਲਿਆ ਸਮਝ।
ਸਮਝ ਲੈ, ਫੁੱਲੀ ਆ ਇਹ।
ਹਾਂ।
ਫੁੱਲ।
ਤੂੰ ਜਾ ਕੇ ਨਾ ਗੇਬੋ ਨੂੰ ਕਹੀਂ ਕਿ ਬੀਬੀ ਆਹ ਫੜ ਫੁੱਲ, ਮੈਂ ਤੇਰੀ ਕੁੜੀ ਨੂੰ ਦਿਲ ਤੇ ਬਿਠਾ ਕੇ ਰੱਖੂੰ, ਤੇ ਜਿਹੜੇ ਮੈਨੂੰ ਦਸ ਕਿੱਲੇ ਆਉਂਦੇ ਨੇ ਨਾ, ਚਾਰ ਸੋਡੇ।
ਆਹੋ, ਪਹਿਲੇ ਬੋੜੀ ਕਹਿ ਦੂਗੀ ਹਨਾ ਉਹ ਤਾਂ ਵੀ ਲੈ ਕੇ ਛਿੰਦਰਾ ਤੋਂ, ਤੇਰੀ ਸ਼ਰਮ ਤਾਂ ਨਹੀਂ ਆਉਂਦੀ ਮੇਰਾ ਸਾਲਿਆ ਤੈਨੂੰ?
ਗਾਲ ਨਾ ਕੱਢ ਸਾਲਿਆ, ਮੇਰੇ ਸਾਲਿਆ ਚਾਟੇ ਬਹਿਣਗੇ ਜਿਵੇਂ ਪਤਾਸਿਆਂ ਦੇ ਕੀੜੀਆਂ ਫਿਰਦੀਆਂ ਹੁੰਦੀਆਂ ਨੇ।
ਓਏ ਐ ਨਹੀਂ ਹੁੰਦਾ, ਮਾਤਾ ਰਾਣੀ ਦੇ ਗੁਲਗੁਲੇ ਕਹਿੰਦੇ ਹੁੰਦੇ ਨੇ।
ਹਾਂ। ਚੱਲ ਸਮਝ ਤਾਂ ਆ ਗਈ।
ਮੇਰੀ ਗੱਲ ਤਾਂ ਸੁਣੋ ਯਾਰ, ਤੁਸੀਂ ਕਿਉਂ ਜਲੂਸ ਕੱਢੀ ਜਾਂਦੇ ਹੋ ਯਾਰ? ਨਾਲੇ ਹੁਣ ਕਾਹਤੋਂ ਸੱਦਿਆ ਮੈਨੂੰ?
ਤੂੰ ਮੇਰੀ ਗੱਲ ਸੁਣ, ਗੇਬੋ ਨੂੰ ਜਾ ਕੇ ਲਾਲਚ ਦੇਣਾ, ਠੀਕ ਆ? ਹਾਂ। ਕਿੰਨੇ ਕਿੱਲੇ ਨੇ ਤੇਰੇ ਲਈ?
ਕਿੱਲੇ ਤਾਂ ਮੈਨੂੰ ਦਸ ਆਉਂਦੇ ਨੇ।
ਦਸ ਆਉਂਦੇ ਨੇ, ਪੱਕੀ ਗੱਲ ਆ?
ਓਏ ਪੱਕੀ ਗੱਲ ਆ, ਦਿਖਾ ਦੇਣਾ ਸਟਾਂਪ ਦਿਖਾ ਦੇਣਾ ਭਾਈ, ਹੋਰ ਕੀ ਆ।
ਮੇਰੀ ਗੱਲ ਸੁਣ, ਤੇਰੇ ਨਾਂ ਨੇ?
ਮੇਰੇ ਨਾਮ ਹੀ ਨੇ।
ਚਾਰ ਗੇਬੋ ਨੂੰ ਦੇ ਦੇ।
ਅੱਛਾ, ਚਾਰ ਉਹਨੂੰ ਦੇ ਦਾਂ?
ਹਾਂ।
ਮੈਂ ਕੀ ਛੁੱਛੜੇ ਵਜਾਉਂ ਫਿਰ, ਮੈਂ ਕਿੱਧਰ ਜਾਊਂ?
ਛੋਛੜੇ ਉਹਨਾਂ ਦੇ ਕਿਹੜਾ ਕੋਈ ਯਾਰ ਭਾਈ ਆ, ਤੇਰੇ ਲਈ ਵੀ ਆਉਣਗੇ।
ਓ ਯਾਰ।
ਭਾਈ ਹੈਗਾ ਛੋਟਾ ਜਿਹਾ, ਉਹਨੂੰ ਆਪਾਂ ਊਂ ਚਾੜ ਦਾਂਗੇ।
ਉਹ ਰਹਿਣ ਦੇ ਵੀਰੇ, ਪਹਿਲਾਂ ਦੀ ਪਹਿਲਾਂ ਤੂੰ ਮੇਰੇ ਲੱਤਾਂ ਕਟਾ ਦੇਣਾ, ਠੀਕ ਆ? ਜੇ ਹੁਣ ਮੈਨੂੰ ਅਗਲੇ ਨੇ ਫੇਰ ਸਿੱਟ ਲਾ, ਮੈਂ ਕਿਹਦੀ ਮਾਂ ਨੂੰ ਮਾਸੀ ਆਖੂੰਗਾ ਓਏ?
ਤੂੰ ਮੇਰੀ ਗੱਲ ਸੁਣ ਯਾਰ, ਜੇ ਐਦੂ ਲੈਸ ਕਰਨਾ ਤਾਂ ਬਾਣੀ ਨੂੰ ਦੋ ਹੀ ਦੇ ਦੀ।
ਵਿਆਹ ਕਰਾਉਣਾ
ਗੱਲ ਤਾਂ ਗੱਲ ਤਾਂ ਤੇਰੀ ਪੱਕੀ ਆ ਹਨਾ ਯਾਰ।
ਵਿਆਹ ਕਰਾਉਣਾ ਨਾ ਕਰਨੀ ਪਊ ਯਾਰ।
ਵਿਆਹ ਤਾਂ ਕਰਾਉਣਾ ਮੈਂ।
ਕਰਨਾ ਤਾਂ ਪਊ ਬਾਈ।
ਹੈ ਚੱਲੀਏ ਬੋਲ।
ਗੱਲ ਕਰ ਲੇਗਾ ਤੂੰ?
ਮੈਂ ਪਹਿਲਾਂ ਵਾਲੀ ਕਰੀ ਯਾਰ।
ਆਹੋ ਪਹਿਲਾਂ ਵਾਲੀ ਗੱਲ ਨਾ ਨਾ ਕਰਦੀ ਤਾਂ ਕਹਿਣਾ ਤੈਨੂੰ।
ਨਾ ਉਹ ਉਹਦਾ ਫੂਲ ਆ ਗਿਆ ਤੇ ਇਹਦਾ ਬਸ ਉਹਦਾ ਤਾਂ ਪੱਦਲਾ ਪੈਂਦਾ ਉਹਦੀ ਜਦ ਫੂਲ ਆ ਜੇ।
ਚੱਲ ਫਿਰ ਚੱਲ।
ਇਹ ਜੈ ਖਾਣ ਦੇ ਇੱਕ ਤਾਂ ਪਾਥੀਆਂ ਨੇ ਤਪਾ ਰੱਖੀਆਂ ਨਪੁੱਤੇ ਦੇ ਜਵਾਕ ਢਾਹ ਜਾਂਦੇ ਨੇ ਕਦੇ। ਇੱਕ ਆ ਗਮਾਂਡਣ ਸਾਡੀ ਬੀਬੋ।
ਸਤਿ ਸ੍ਰੀ ਅਕਾਲ ਤਾਈ।
ਬੇ ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਪਲੇਗ ਤੇ ਜਾਣਾ ਤੂੰ ਫੇਰ ਆ ਗਿਆ। ਬੇ ਤੈਨੂੰ ਮੈਂ ਵੀਹ ਵਾਰ ਕਿਹਾ ਵੀ ਮੇਰੇ ਤੂੰ ਭੋਰਾ ਪਸੰਦ ਨਹੀਂ, ਮੇਰੇ ਘਰੇ ਨਾ ਵੜਿਆ ਕਰ, ਮੇਰੀ ਬੀਹੀ ਚ ਨਾ ਆਇਆ ਕਰ। ਬੇ ਮੇਰੇ ਤਾਂ ਮੇਰੇ ਤੈਨੂੰ ਤਾਂ ਸਾਡਾ ਕੁੱਤਾ ਵੀ ਨਹੀਂ ਪਸੰਦ ਕਰਦਾ। ਚੱਲ ਇੱਥੋਂ।
ਗੱਲ ਕਰ ਲੈ, ਕੁੱਤੇ ਤੋਂ ਅਸੀਂ ਦੱਖੂ ਦਾਣੇ ਲੈਣੇ ਨੇ, ਤੂੰ ਕੁੜੀ ਦੇ ਆ।
ਬੇ ਤੂੰ ਦੇਖ ਕੇ ਬੋਲ ਕੁਛ, ਪਲੇਗ ਦੇ ਜਾਣਾ। ਮੈਂ ਮੈਂ ਕੁੜੀ ਦੇ ਤੈਨੂੰ ਨੇੜੇ ਵੀ ਨਾ ਖੜਨ ਦੇਵਾਂ ਨਾਲੇ ਤੁਹਾਨੂੰ।
ਤੂੰ ਮੇਰੀ ਗੱਲ ਸੁਣ ਤਾਈ, ਜੇ ਹੁਣ ਮੇਰੇ ਲਵੇ ਪਿਸਤੌਲ ਆਉਂਦਾ ਨਾ, ਗੋਲੀ ਤੇਰੇ ਮੱਥੇ ਚ ਆਉਂਦੀ।
ਬੇ ਜਾਣ ਤੇ ਜਾਣ ਤੇ ਮੈਂ ਪਲੇਗ ਦੇ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ। ਹਾਂ ਖਾਖਾਂ ਪਾੜ ਦੂੰਗੀ ਮੈਂ, ਚਲੋ ਇੱਥੋਂ ਗਾਹਾਂ।
ਕਿਹੜੀ ਗੱਲ ਤੋਂ ਤੂੰ ਪਹਿਲਾਂ ਇਹ ਦੱਸ ਮੈਨੂੰ ਖਾਖਾਂ ਹੁੰਦੀਆਂ ਕਿੱਥੇ ਨੇ?
ਆਹੋ ਤੇਰੀ ਮਾਂ ਨੂੰ ਪੁੱਛ ਜਾ ਕੇ ਕਿੱਥੇ ਹੁੰਦੀਆਂ ਨੇ, ਤੇਰੇ ਬਾਪ ਨੂੰ ਪੁੱਛ ਜਾ ਕੇ ਕਿੱਥੇ ਹੁੰਦੀਆਂ ਨੇ। ਪਲੇਗ ਦੇ ਜਾਣਾ, ਨਾਲੇ ਪੁੱਛ ਆਪਦੇ ਚਾਚੇ ਤਾਇਆਂ ਨੂੰ, ਹਜੇ ਖਾਖਾਂ ਦਾ ਨਹੀਂ ਪਤਾ, ਐਡਾ ਵੱਡਾ ਹੋ ਗਿਆ। ਬੇ ਤੂੰ ਪਰਾਂ ਵਗ ਜਾ, ਵੱਡਾ ਆਸ਼ਕਾਂ ਦਾ ਵਿਚੋਲਾ।
ਹਟ
ਬੇ ਇਹ ਜੇ ਵਿਚੋਲ ਪੜੇ ਕਰਦਾ ਕਰਦਾ ਕਿਤੇ ਆਪਦੀ ਨਾ ਛਾਂਪ ਪਵਾ ਲਈ।
ਹਟ ਜਾ ਯਾਰ ਮਾਲੀ।
ਤੂੰ ਕਰ ਲੈ ਗੱਲ ਫਿਰ।
ਦੇਖੋ ਬੀਬੀ ਜੀ, ਮੈਂ ਤੇ ਤੁਹਾਨੂੰ ਪਤਾ ਹੀ ਆ, ਮੈਂ ਤੇ ਸਿੰਦਰ ਦੋ ਜਿਸਮ ਇੱਕ ਜਾਣਾ, ਤੈਨੂੰ ਪਤਾ ਹੀ ਆ ਬੀਬੀ। ਜੇ ਸਿੰਦਰ ਮੇਰਾ ਵਾਈਫਾਈ ਆ, ਮੈਂ ਉਹਦਾ ਜੀਪੀਐਸ ਆ, ਮੇਰਾ ਉਹਦੇ ਬਿਨਾਂ ਸਰਦਾ ਨਹੀਂ। ਮੇਰਾ ਹੱਥ ਮੇਰਾ ਹੱਥ ਉਹਦੇ ਹੱਥਾਂ 'ਚ ਦੇ ਦਿਓ ਬੀਬੀ ਬਣ ਕੇ।
ਬੇ ਤੂੰ ਪਰਾਂ ਰਹਿ, ਪਲੇਗ ਦੇ ਜਾਣਾ। ਤੇਰੇ ਨੱਕ ਤੋਂ ਤਾਂ ਮੈਨੂੰ ਐ ਲੱਗਦਾ ਜਿਵੇਂ ਭੈੜੀ ਬਿਮਾਰੀ ਲੱਗੀ ਹੋਵੇ ਕੋਈ। ਹਾਂ ਪਰਾਂ ਹੋ ਜਾ ਇੱਥੋਂ। ਹਾਂ
ਕਾਂਟੇ ਚੱਕ ਲੈ, ਕਾਂਟੇ ਚੱਕ। ਮੇਰੀ ਗੱਲ ਸੁਣ ਤਾਈ, ਇੱਕ ਗੱਲ ਸੁਣ ਮੇਰੀ, ਗੱਲ ਸੁਣ ਮੇਰੀ ਗੱਲ।
ਬੇ ਤੂੰ ਪਰੇ ਹੋ ਜਾ। ਹਾਂ
ਉਹ ਖੜਜਾ ਦੀ ਗੱਲ ਲਈ ਯਾਰ, ਹੁਣ ਤੂੰ ਮੇਰੀ ਗੱਲ ਸੁਣ, ਲਾਲਾ ਕਿੱਥੇ ਆ?
ਬੇ ਤੈਂ ਲਾਲੇ ਤੋਂ ਕੀ ਲੈਣਾ? ਪਲੇਗ ਦੇਣਾ ਤੈਂ ਕੀ ਲਾਲੇ ਨੂੰ ਰਿਸ਼ਤਾ ਕਰਾਉਣਾ? ਹਾਂ ਕਿਤੇ ਮਰਜ਼ੀ ਹੋਵੇ ਲਾਲਾ, ਮੈਂ ਕੰਮ ਕਰਦੀ ਆ, ਮੈਨੂੰ ਕੰਮ ਕਰਨ ਦੋ ਗਾਂ।
ਚਾਰ ਕਿੱਲੇ ਚਾਰ ਚਾਰ ਕਿੱਲੇ ਵਾਲੀ ਗੱਲ ਕਰੀ ਨਾ, ਚਾਰ ਕਿੱਲੇ ਵਾਲੀ ਗੱਲ।
ਮੈਂ ਤੈਨੂੰ ਇੱਕ ਰਾਇ ਦੇਵਾਂ ਸਾਡੇ ਵਾਲਾ।
ਮੈਂ ਤਾਂ ਬੂ ਮੈਂ ਵਾਲੀਆਂ ਬਚਾ ਕੇ ਰੱਖਾਂ, ਕਿਤੇ ਮੇਰੀ ਵਾਲੀਆਂ ਨਾ ਲਾਹ ਕੇ ਲੈ ਜਾਣ।
ਉਹ ਚੱਕ ਲੈ।
ਬੇ ਤੂੰ ਪਰੇ ਚੱਲ ਇੱਥੋਂ।
ਮੇਰੀ ਗੱਲ ਸੁਣ ਤਾਈ, ਕਿੱਲੇ ਦਸ ਆਉਂਦੇ, ਚਾਰ ਤੇਰੇ ਨੌ ਕਰਾ ਦਾਂਗੇ।
ਬੇ ਮੈਨੂੰ ਦੱਸ ਦੀ ਲੋੜ ਨਹੀਂ, ਮੈਨੂੰ ਚਾਰ ਵੀ ਇਹੋ ਜਿਹੇ ਤਸਵੀਰ ਨਾ ਕਰੇ ਜੱਟਾਂ ਜ਼ਿਮੀਂਦਾਰਾਂ ਦੇ। ਮੈਂ ਬਾਣੀਆਂ ਦੀਆਂ, ਅਸੀਂ ਬਾਣੀਆਂ ਦੇ ਕਰਾਂਗੇ ਰਿਸ਼ਤਾ।
ਗੱਲ ਹੈ ਕਿ ਕਿ ਪੱਗਾ ਪਾਲਿਆ
ਆ ਹੁਣ ਜੱਟ ਮਾੜੇ ਹੋ ਗਏ ਲਾਲਾ ਯਾਰ।
ਆਹ ਦੇਖ ਲੈ, ਜੇ ਤੂੰ ਕਿਸੇ ਕੰਮ ਦਾ ਹੋਵੇਂ ਐ ਨਾ ਪਲੇਟ ਨਾਲ ਕਿਵੇਂ ਨਾ ਸਿਰ ਪੋਸਣ ਲੱਗ ਰਿਹਾ।
ਮੇਰਾ ਬੁੱਗਾ ਪੁੱਤ ਲੈ ਪੁੱਤ ਇੱਧਰ ਨੂੰ ਆ।
ਚਾਰ ਕਿੱਲੇ ਕਹਿਤਾ
ਲੈ
ਤੇਰੀ ਮੰਮੀ ਠੀਕ ਆ?
ਸਹੁਰਾ ਸਾਹਿਬ ਨੇ।
ਆ ਆ ਤੇਰਾ ਉਹ ਸਾਡਾ ਤਾਂ ਨਹੀਂ।
ਉਰੇ ਆ, ਉਰੇ ਆ, ਗੱਲ- ਗੱਲ ਗੱਲ ਸੁਣ ਮੇਰੀ। ਮੰਮੀ ਠੀਕ ਆ ਕਿ ਤੇਰੀ? ਹੈ
ਠੀਕ ਆ ਡੈਡੀ ਜੀ, ਠੀਕ।
ਬੇ ਬੇ ਤੂੰ ਐਂ ਦੇਖ ਲੈ ਕਿਵੇਂ ਸਰੇਆਮ ਤੇਰੀ ਕੁੜੀ ਕਹਿਣ ਆਉਂਦੇ ਨੇ ਵੀ ਕਦੇ ਕੁਛ ਕਦੇ ਕੁਛ।
ਜੱਟਾਂ ਦਾ ਮੁੰਡਾ ਰਿਸ਼ਤੇ ਨੂੰ ਕਰੂੰਗਾ।
ਚੱਲ ਜੱਟਾਂ ਦਾ ਨਾਲੇ ਹੋਰ ਐ।
ਜ਼ਮੀਨ ਕਿੰਨੀ ਕੁ ਆਉਂਦੀ ਹੈਗੀ?
ਦਸ ਕਿੱਲੇ ਡੈਡੀ ਜੀ ਆਪਣੇ, ਦਸ ਕਿੱਲੇ ਨੇ।
ਹੈ? ਹਾਏ ਹਾਏ ਹਾਏ, ਇੱਕ ਅੱਛੀ ਹੋਲ ਪਊਂਗੀ। ਨਹੀਂ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਦਾਂਗੇ। ਖਾਦੇ ਦੋ ਚਾਰ ਦਿਨ ਹਜੇ।
ਮੇਰੀ ਗੱਲ ਸੁਣ ਲਾਲਾ, ਕੇਬੋ ਨੂੰ ਤਾਂ ਚਾਰ ਕਹਿਤਾ ਤੀ, ਤੇਰੇ ਨਾਲ ਦੋ ਕਿੱਲੇ ਕਰਾ ਦਾਂਗੇ, ਕੁੜੀ ਅੱਧੀ ਭੇਜ ਦੇ ਓਏ।
ਤੂੰ ਦੱਸ।
ਚਾਰ ਵੇ ਪਰ ਬਣੇ ਨੇ ਅਸੀਂ ਵੇਚਦੇ ਫਿਰਦੇ ਆ, ਤੂੰ ਹੀ ਮਾਰੇ ਹੈ, ਮੈਂ ਤਾਂ ਅੱਗ ਨੂੰ ਲਾਉਂਦੀ।
ਠੀਕ, ਮੇਰੀ ਗੱਲ ਸੁਣ। ਵੇ ਮੇਰੀ ਗੱਲ ਸੁਣਦਾ ਨਹੀਂ ਇਹ ਖਾਂ ਛੁੜੀਏ।
ਹਾਂ
ਇਹ ਤਾਂ ਦਿਮਾਗ ਮੋਟਾ ਗਾ।
ਉਹ ਬੁੜੀਆਂ ਦੀ ਆਕਲੀ ਗੁੱਤ ਪਿੱਛੇ ਹੁੰਦੀ ਆ ਯਾਰ।
ਮੇਰੀ ਗੱਲ ਸੁਣਨਾ, ਇਹਨੂੰ ਮੈਂ ਹੁਣ ਕੱਲ ਨੂੰ ਰੇਲ ਗੱਡੀ ਚਲਾਉਂਗਾ ਕਰਨਾ ਆਪਾਂ ਲਾਪਤਾ ਹੀ ਕਰਨੀ ਹੈ ਦੁਨੀਆ ਤੋਂ।
ਹਾਂ, ਅੱਛਾ
ਮੈਂ ਨਾ ਗੁੱਡੀ ਦਾ ਵਿਆਹ ਕਰਾ ਕੇ ਮੈਂ ਆਪਣਾ ਵਿਆਹ ਕਰਾਉਂਗਾ।
ਵੜ ਗਈ ਗੱਲ ਓਏ।
ਮੇਰੇ ਪਾਸ ਤੁਸੀਂ ਬੀਬੀ ਦੇਖੋਗੇ ਸੋਹਣੀ ਜੀ ਤੁਹਾਡਾ ਲਿਸਟਾ ਕਰ ਮੇਰੀ ਕੁੜੀ ਨਾਲ ਮੈਂ ਕਰਾ ਦੂੰਗਾ ਤੇਰਾ ਲਿਸਟਾ।
ਉਹ ਲੈ, ਉਹਦਾ ਹੱਥਾਂ ਨੂੰ
ਹੋ ਦੱਸ
ਹੱਥ ਨੂੰ ਚੱਕ ਲਿਆਵਾਂਗੇ, ਕਿਹੜੀ ਕਹੇਗਾ।
ਸੁਨੱਖੀ ਜੀ ਹੋਵੇ ਕੋਈ ਘਰ ਬਾਰ ਸਾਂਭ ਲੈ।
ਹਾਂ, ਬੂਰੇ ਕਿਉਂ ਹੋਈ ਜਾਂਦਾ ਯਾਰ?
ਦੇਖੋ ਡੈਡੀ ਜੀ, ਤੁਹਾਡੀ ਕੁੜੀ ਨੂੰ ਮੈਂ ਖੁਸ਼ ਰੱਖੂੰ ਹਮੇਸ਼ਾ।
ਹਾਂ ਹਾਂ ਮੈਨੂੰ ਪਤਾ ਹੈ। ਹਾਂ
ਮੈਂ ਕੋਈ ਐ ਨਹੀਂ ਹੈਗਾ ਵੀ ਨੰਗ ਤੁਰਿਆ ਫਿਰਦਾ, ਮੈਂ ਤੁਹਾਡੀ ਕੁੜੀ ਨੂੰ ਹਮੇਸ਼ਾ ਖੁਸ਼
ਆ ਜਾ ਓਏ।
ਕਾਜਾ ਗਾ ਯਾਰ,
ਰੱਖੂੰ।
ਓਏ ਬਾਹਲੀ ਦੀ ਗੱਲ ਪਤਾ ਕਿਹਦੀ ਹੁੰਦੀ, ਪਹਿਲੀ ਉਹ ਹੋ ਜਾਊਗਾ।
ਕਮਤ ਗੱਲ ਕਰ ਲੈਂਦੇ ਹੁਣ ਗੱਲ ਖੋਲ ਕੇ ਗੱਲ ਹੋਊਗੀ।
ਆ ਜਾ।
ਹਾਂ ਜੱਦੀ ਨਿੱਕਾ ਦੱਦ ਲੱਗੀ ਵੀ ਆ। ਜੇ ਮਰਦੇ ਨਾ ਦਸ ਕਿੱਲੇ ਝੋਟੇ ਛਿਰ ਵਰਗੇ ਮੇਰੇ ਨਾਮ ਲੱਗ ਗਏ, ਇੱਕ ਮੌਲ ਪਾਉਂਗਾ ਬੱਦਾ ਹੈ। ਇਹਦੇ ਅੱਗ ਨਹੀਂ ਲੱਗਦੀ ਵੀ ਦਸ ਮੰਨ ਜਾ ਤੂੰ, ਕਿੱਡੀ ਕੀ ਗੱਲ ਆ ਹੈ। ਝੋਟੇ ਵਰਗਾ ਐਂ ਹੋ ਜਾਊਂਗਾ ਮੈਂ ਬੱਦਾ ਜਦ ਦਸ ਕਿੱਲੇ ਨਾਮ ਹੋ ਗਏ। ਭਾਈ ਕੁਛ ਖਲਾ ਕੇ ਪਾਉਣਾ ਪਊਗਾ, ਇਹ ਤਾਂ ਮੰਨਦੀ ਨਹੀਂ। ਬਹੁਤ ਪਾ ਰਹੇ ਨੇ ਸਿੱਧੇ ਪੁੰਨ ਹੋ ਗਈ।
ਕਿੱਥੇ ਸਿਆਪਾ ਨਪੁੱਤੀ ਦੇ ਨੇ ਕਿਵੇਂ ਜੱਬ ਖਾਨਾ ਸੇੜਿਆ ਹੋ ਗਿਆ ਤੇਰਾ ਸਿਰ।
ਮਾਂ ਕੀ ਹੋ ਗਿਆ?
ਜੇ ਤੂੰ ਚੱਜ ਦੀ ਹੋਵੇਂ ਤਾਂ ਕਾਹਨੂੰ ਲੋਕ ਮੇਰੇ ਮੂਹਰੇ ਬੋਲਣ ਆ ਕੇ? ਮੇਰੇ ਤੇ ਮਿੱਟੀ ਪਲੀਤ ਕਰ ਰੱਖੀ ਆ। ਨਹੀਂ ਤੂੰ ਮਰ ਜੇ ਇਹੀ ਜੀ, ਨਹੀਂ ਤੂੰ ਜੰਮਦੀ ਕਿਉਂ ਨਾ ਮਰ ਗਈ? ਮੈਂ ਤੇਰੇ ਜੰਮਦੀ ਤੇ ਕਿਉਂ ਨਾ ਗਲ ਗੁੱਠਾ ਦੇਤਾ? ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ? ਨਹੀਂ ਲੋਕ ਸਰਿਆ ਮੈਨੂੰ ਕ- ਤੇ ਖੋਹਣ ਆਉਂਦੇ ਨੇ ਤੈਨੂੰ ਮੈਥੋਂ ਵੀ ਹਾਂ ਤੇਰੀ ਕੁੜੀ ਲਿਜਾਣੀ, ਤੇਰੀ
ਬਾਪੂ,
ਹੈ ਖਾਜਾ ਖਾਜਾ ਤੇਰੀ ਲੱਖ ਜਿਹੜੀ ਗੁੱਜੀ ਖਾਜਾ ਇੱਕ ਮਿੰਟ।
ਕੁੜੀ ਲਿਜਾਣੀ ਹੈ। ਹਾਂ,
ਬਾਪੂ ਕੀ ਹੋ ਗਿਆ?
ਨਹੀਂ ਬਾਪ ਕੀ ਤੇਰਾ ਲੱਲਰ ਲਾਊਗਾ ਪਲੇਗ ਦੇਣਾ।
ਕੁੜੀ ਨੂੰ ਕੀ ਕਹਿਣੀ ਹੈ ਤੂੰ ਹੈ?
ਨਹੀਂ ਉਹ ਘਰੇ ਆਏ ਆ ਕਹਿੰਦੇ ਨੇ ਆਪ ਉਹਨਾਂ ਨਾਲ ਹੀ ਲੱਗ ਜੂਲਾ। ਕੋਈ ਗੱਲ ਨਾਲ ਹੁੰਦੀ ਆ ਕੋਈ ਗੱਲ?
ਨਹੀਂ ਖਾਣ ਛੋੜੀਏ ਟਿਕ ਜਾ ਕਰ ਕਿਸੇ ਟਾਈਮ ਸਿਰ ਘਰ ਸਿਰ ਤੇ ਚੱਕ ਰੱਖਿਆ ਖਾਣ ਕੁੱਤੀ ਮਾਜੇ ਤੂੰ।
ਹਾਂ ਹੁਣ ਵੇ ਤੂੰ ਚੁੱਪ ਕਰ, ਮੇਰੀ ਗੱਲ ਸੁਣ।
ਮੈਂ ਮਾਰੂੰਗਾ ਕੁੱਤਾ, ਤੂੰ ਕੁੜੀ ਕੁੱਟਦੀ ਹੈ ਕਿ ਮੇਰੀ?
ਵੇ ਤੂੰ ਵੇ ਤੂੰ ਚਾਰ ਕਿੱਲਿਆਂ ਤੇ ਫਿਰਦਾ, ਮੈਂ ਤਾਂ ਛੇ ਸੱਤ ਕਿੱਲੇ ਨੌ ਕਰਾਉਂ, ਉਹਨਾਂ ਤੋਂ ਤਿੰਨ ਹੀ ਛੱਡੂੰਗੀ।
ਹਾਂ ਤਾਂ ਬੌਲੀ
ਵੇ ਜਿਹੜੀ ਗੱਲ ਮੈਂ ਫਿਰਦੀ ਆ ਕਰਨ ਨੂੰ, ਤੂੰ ਨਹੀਂ ਕਰਨ ਨੂੰ ਫਿਰਦਾ।
ਇਸ ਦਸ ਕਿੱਲੇ ਨਾਮ ਕਲਾਉਣ ਨੂੰ ਫਿਰਦੀ ਨੇ।
ਹਾਂ ਵੇ ਦਸ ਕੇ ਉਹ ਤਾਂ ਚਾਰ ਹੀ ਕਹਿੰਦੇ ਮੈਨੂੰ, ਆਪ ਤਾਂ ਤਿੰਨ ਹੀ ਛੱਡਾਂਗੇ ਉਹਨਾਂ ਜੋਗੇ ਤਾਂ ਆਪ ਤਾਂ ਛੇ ਸੱਤ ਕਰਾ ਲੂੰਗੀ ਮੈਂ ਤਾਂ।
ਖਸਮ
ਉਹ ਯਾਰ ਮੈਨੂੰ ਆਇਆ ਤਾਂ ਦੱਸ ਦੋ ਵੀ ਹੋ ਕੀ ਗਿਆ।
ਕੋਈ ਨਹੀਂ ਹੋਇਆ ਨਾ ਮੇਰਾ ਪੁੱਛ ਕੁਛ ਨਹੀਂ ਹੋਇਆ ਨਾ।
ਨਹੀਂ ਹਾਂ ਤੂੰ ਚੁੱਪ ਕਰ ਬਸ, ਹੁਣ ਤੇਰਾ ਫੂਕਣਾ ਉੱਥੇ ਹੀ ਫੂਕ ਦੂੰਗੀ ਜਿੱਥੇ ਤੂੰ ਕਹਿਣੀ ਹੈ।
ਹਾਂ ਦੇਖ ਮਨਾਲੀ ਤਾਵ ਕੇ ਦਵਾਂਗਾ
ਹਾਂ ਆਹੋ
ਬਾਲ ਪੱਟਤੇ ਬਾਪੂ ਮੇਰੇ, ਦੇਖ ਲਾ।
ਨਹੀਂ ਲੈ ਹੋ ਹੋ
ਹਾਂ, ਪੈਸੇ ਦੇ ਦੀ, ਹੁਣ ਦੁਬਾਰੇ ਕਰਾਉਣੇ ਪੈਣਗੇ।
ਹਾਂ ਫੂਕ ਦੂੰਗੀ ਉੱਥੇ।
ਮੇਰੇ ਮੇਰੇ ਲਾ ਵੀ ਬਾਹਰ ਤੇ ਬਾਹਰ ਕੇ ਪੱਤੇ
ਵੇ ਫੂਕ ਦੂੰਗੀ ਇਹਨੂੰ ਉੱਥੇ ਜਿੱਥੇ ਤੂੰ ਕਹਿਣਾ ਉੱਥੇ ਹੀ ਫੂਕ ਦੂੰਗੀ।
ਲੈ ਭਈਆ ਦੇ। ਹਾਂ ਹਾਂ ਉੱਥੇ ਬੁੱਕਲੀਆਂ ਗਈ ਇਹ। ਹਾਂ
ਆਹੋ ਚੰਗਾ,
ਫਿਰ ਬੇਬੇ, ਬੇਬੇ,
ਮਕਲਾਵਾ ਦੇਣਾ ਉੱਥੇ। ਹੂੰ ਲੈ ਖਾਣ ਕੁੱਤੀ ਐ, ਇਹਨੂੰ ਪਤਾ ਹੁਣ ਵੀ ਇੱਥੇ ਡਾਂਗ ਫਿਲੂੰਗੀ ਮੇਰੇ, ਦੇਖ ਕੇ ਡਲ ਗਈ।
ਬਾਪੂ ਇਹਨੂੰ ਐਂ ਕਰ, ਇਹਨੂੰ ਹੁਣ ਲੈ ਹੀ ਜਾ ਉੱਥੇ ਉਹਨਾਂ ਦੇ ਘਰੇ।
ਕਿੱਥੇ ਖਦਾ ਅੱਜ ਨਹੀਂ ਹੁਣ ਤਾਂ ਚਾਰ ਵੱਜ ਗਏ।
ਬਾਪੂ ਇਹਦਾ ਤਾਂ ਉਹ ਕੰਮ ਆ ਵੀ ਆਥਣੇ ਮੰਨੀ, ਸਵੇਰ ਨੂੰ ਮਨਾ ਕਰ ਦੂਗੀ। ਹੁਣ ਮੰਨੀ ਹੋਈ ਆ ਬਾਪੂ, ਹੁਣੇ ਲੈ ਜਾ ਉਹਦੇ ਪਿੰਡ।
ਹੁਣ ਜਾਣਾ ਪਊਗਾ ਫਿਰ। ਮੈਂ ਕਹਿੰਦਾ ਲਾ ਮੁਸ਼ਕ ਮਾਰੀ ਜਾਂਦੀ ਹੈ ਗੋਹਰੀ ਤੇ ਦੋ ਮਾਰ ਗੁੰਡੇ ਚ ਕਿ ਨਾ ਜਾ ਕੇ
ਹਾਂ ਹਾਂ,
ਮੈਂ ਰੋਜ਼ ਨਹਾਉਣੀ ਆ।
ਕੁਛ ਨਹੀਂ ਹੁੰਦਾ।
ਉਹਦੀ ਖੜੀਆਂ ਰੇ ਮਾਦਾ ਉਰੇ ਆ ਜਾ ਨਾਲਾ ਉੱਥੇ ਚੱਲੀਏ ਆਪਾਂ ਹੁਣ ਗੱਲ ਕਰ ਲਿਆਉਣੇ ਆਗੇ।
ਹਾਂ ਬੇਬੇ, ਹਾਂ ਬੇਬੇ, ਹਾਂ ਬੇਬੇ, ਤੂੰ ਰੋਜ਼ ਨਹਾਉਣੀ ਆ ਲੱਖ ਸਾਬਣ ਨਾਲ।
ਹਾਂ
ਬਾਪੂ ਹੁਣੇ ਲੈ ਜਾ, ਬਾਪੂ ਬਣ ਕੇ ਹਾੜੇ ਹਾੜੇ ਹੁਣੇ ਲੈ ਜਾ।
ਹੈ ਦੱਸ ਕਿਵੇਂ ਕਾਲੀ ਹੋਈ ਆ, ਤੈਨੂੰ ਨਾਲ ਹੀ ਲੈ ਜਾਂਦੇ ਛਿਰੇ ਜੀ ਤੂੰ।
ਹੋਰ ਤੂੰ ਚੰਗਾ ਜਾ ਜਾ ਕੰਮ ਕਰ ਮੈਂ ਹੱਕ ਬੋਲੇ ਨਹੀਂ ਗੇਬੋ ਉਰੇ ਪੁੱਤ ਉਰੇ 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 ਮੇਰੀ ਗੁੱਗ ਮੁੱਗੋ ਲਿਆ ਮੈਂ ਗੱਲ ਮੈਂ ਕਿਹਾ ਜਾਈ ਜਾਈ ਪੁੱਤ ਮੇਰਾ ਹੈ ਕਰ ਦੇ ਗੱਲ।
ਹਾਂ ਕੀ ਕਹਿਣਾ ਹੈ?
ਮੇਰੀ ਗੱਲ ਸੁਣ ਲਾ, ਜੇ ਲਵ ਮੈਰਿਜ ਹੁੰਦੀ ਹੈ ਕਲਾ ਦੇ ਊਂ ਤਾਂ ਜ਼ਰੂਰੀ ਲੋਟ ਕਲਾਉਣਾ ਪੈ ਗਿਆ ਤੀਹ ਪੱਚੀ ਲੱਖ ਪੱਟਾ
ਚੱਲ ਫੂਕ ਦੇਣੀ ਆ, ਜਦ ਮੈਂ ਕੱਲੀ ਕਰਾਂ ਤੁਸੀਂ ਸਾਰਾ ਆ ਬਈ ਊਤ ਪਿਓ। ਮੇਰੀ ਗੱਲ ਸੁਣ, ਫੂਕ ਦਿੰਨੀ ਆ ਮੈਂ ਤਾਂ ਉੱਥੇ ਹੀ ਗੱਲ ਕਰਾਂਗੇ, ਜ਼ਮੀਨ ਨਾ ਕਰਾਵਾਂਗੇ ਪਹਿਲਾਂ।
ਮੈਂ ਛਾੜੀ ਤੇਰੇ ਨਾਲ ਕਰਾਂਗਾ।
ਆ ਜਾ ਆ ਜਾ ਆ ਜਾ ਆ ਜਾ। ਆਹੋ ਆਹੋ, ਨਹੀਂ ਜਾਇਆ ਉਹਨੇ।
ਮਿੱਠੀ ਜੀ ਦੇਖ।
ਚੱਲ ਬਣਿਆ ਮਿੱਠੀ ਦਾ ਪਲੇਟ।
ਐ ਗੁੱਸਾ ਨਾ ਕਰਿਆ ਕਰ ਮੇਰੀ ਗੁੱਗਲੀ।
ਹਾਂ ਮਰ ਜਾਣੀ ਪਲੇਗ ਤੇ ਜਾਣਾ ਕਿਧਰੇ ਨੀ ਡਿੱਗਦਾ ਤੂੰ। ਪਿਆਰ ਨਾਲ ਗੱਲ ਕਰੂੰਗੀ। ਜੇ ਤਾਂ ਜੇ ਤਾਂ ਸਿੱਧੀ ਬੋਲੂਗੀ ਠੀਕ ਆ, ਨਹੀਂ ਮੈਂ ਚੱਕ ਕੇ ਬੁੜੀ ਜੀ ਨੂੰ ਗੋਡਿਆਂ ਥੱਲੇ ਲੈ ਲੂੰਗੀ। ਮੈਂ ਖਾਖਾਂ ਪਾੜ ਦੂੰ ਜੇ ਬਾਹਲਾ ਬੋਲੂਗੀ ਉਹ। ਮੈਂ ਨਹੀਂ ਡਰਦੀ ਕਿਸੇ ਤੋਂ।
ਪਿਆਰ ਨਾਲ ਗੱਲ ਕਰੀ।
ਹਾਂ
ਆ ਵੀ ਪੱਲੇ ਵੇ ਕਾ ਕਿੰਨਾ ਦਾ ਉਰੇ ਹਾਂ ਆਹੋ ਇਹੀ ਆ।
ਇਹੀ ਹੈਗਾ। ਆ ਚੱਲ ਉੱਤਰ।
ਹੋ ਹੋ ਹਾਏ ਹਾਏ ਹਰੇ ਰਾਮ। ਆਹਾ
ਲੈ ਬੇਬੇ ਚਾਹ ਪੀ ਲਾ, ਦੀਵਾਲੀ ਦੀਆਂ ਸਫਾਈਆਂ ਕਰਕੇ ਹੰਬ ਗਈ ਹੋਵਾਂਗੀ ਤੂੰ ਵੀ।
ਸਫਾਈਆਂ ਸਾਰੀਆਂ ਮੈਂ ਕੀਤੀਆਂ ਨੇ, ਤੈਂ ਕੀਤੀਆਂ ਨੇ।
ਨਹੀਂ ਚੱਲ ਕੋਈ ਨਾ ਬੇਬੇ, ਐ ਨਾ ਕਰਿਆ ਕਰ।
ਕਰਨ ਵੇਲੇ ਪੇਕੀ ਭੱਜ ਗਈ ਤੂੰ।
ਫੇਰ ਕੀ ਹੋ ਗਿਆ? ਇੰਨੇ ਸਾਲਾਂ ਦੀ ਹੁਣ ਮੈਂ ਹੀ ਕਰਦੀ ਆ, ਫੇਰ ਕੀ ਹੋਗਾ ਜੇ ਐਤਕੀ ਤੂੰ ਕਰਤੀ? ਬਹਾਨੇ ਨਾਲ ਨਾਲੇ ਚਾਰ ਦਿਨ ਮੈਂ ਲਾਇਆ ਹੀ ਆਪਦੇ ਪੇਕੇ।
ਓਏ ਹਾਏ ਖੰਘ ਹੋਈ ਪਈ ਆ।
ਹਾਂ ਗਰਦ ਗੁਰਦ ਚੜ ਗਈ ਤੈਨੂੰ, ਗੁੜ ਖਾ ਲਈ ਹੁਣ।
ਉਹਦੀ ਖਲਾ ਦੀ ਬੈਰਿੰਗ ਤੇ ਦੂੰਗਾ ਨਾਲੀ ਚ ਇਹਦਾ।
ਪੂਰੀ ਖੜਾਉਣੀ ਆ ਮੈਂ, ਬੌਲੀ ਥੋੜੀਆਂ ਗੀ।
ਗੇਬੋ ਮੇਰੀ ਗੱਲ ਸੁਣ ਜੀ, ਪਿਆਰ ਨਾਲ ਗੱਲ ਕਰੀ।
ਮੈਂ ਕਿਹਾ ਮੈਂ ਬੌਲੀ ਥੋੜੀਆਂ, ਮੈਂ ਸਿੱਧੇ ਕਰ ਦੂੰਗੀ ਸਭ ਨੂੰ।
ਚਾਬੀ ਕੱਢ
ਆ ਜਾ ਆ ਜਾ ਤੂੰ ਮੇਰੇ ਮਾਂਗਰੀ ਰਿਹਾ ਕਰ।
ਚਲੀ ਮੈਂ ਅਗਲੀ ਲਹੂੰਗਾ, ਤੇਰਾ ਜ਼ੋਰ ਜ਼ਿਆਦਾ ਚੱਲਦਾਗਾ।
ਉਹ ਗੇਬੋ ਨਹੀਂ ਆਉਂਦੀ ਲਿੱਦਣ ਵਾਲੀ?
ਹਾਂ ਨੀ ਬੇਬੇ ਉਹੀ ਲੰਨੀ, ਇਹ ਕੀ ਕਰਨ ਆ ਗਈ ਆਪਣੇ ਘਰੇ?
ਇਹ ਕਿਤੇ ਉਹ ਇਦਾਂ ਨਹੀਂ ਮੇਰੇ ਨਾਲ ਲੜਨ ਕਿਤੇ ਆ ਗਈ।
ਮੈਨੂੰ ਤਾਂ ਹੀ ਲੱਗਦਾ ਆਪਣੇ ਘਰੇ ਤਾਂ ਲਾਂਬਾ ਲੈ ਕੇ ਆਈ ਹੋਣੀ ਆ।
ਕੀ ਪਤਾ ਹੁਣ। ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਆ ਕਹਾ ਇੱਧਰ ਨੂੰ ਆ ਨੀ। ਆਹੋ
ਤੂੰ ਹੀ ਲੈ ਗਈ ਗੇਬੋ।
ਹਾਂ ਕਿਵੇਂ ਆਉਣੇ ਹੋਏ ਤੀ?
ਮੈਨੂੰ ਤਾਂ ਤੂੰ ਜਾਣਦੀ ਹੋਵੇਂਗੀ।
ਹਾਂ ਹੋ।
ਮੈਂ ਪੰਜ ਪਿੰਡਾਂ ਦੀ ਸੇਠਣੀ ਵੱਜਦੀ ਆ।
ਮੇਰੀ ਘਰ ਵਾਲੀ ਆ ਇਹ।
ਲੱਦਣ ਤੂੰ ਚੁੱਪ ਕਰ, ਮੈਨੂੰ ਪਤਾ ਨਹੀਂ ਹੁਣ ਕਿਤੇ।
ਆਏ ਨਾ ਬੋਲ, ਮੇਰੇ ਘਰ ਵਾਲਾ ਇਹ।
ਬੇਇੱਜ਼ਤੀ ਕਰਦੇ ਘਰੇ ਆਈ ਦੀ ਤੂੰ।
ਹਾਂ ਬੇਇੱਜ਼ਤੀ ਨਾ ਕਰ, ਮੇਰੀ ਗੱਲ ਸੁਣ। ਤੇਰਾ ਮੁੰਡਾ ਸਾਡੀ ਦੇਲੀ ਨੀਵੀਂ ਕਰ ਰੱਖੀ ਤੇਰੇ ਮੁੰਡੇ ਨੇ, ਰੋਜ਼ ਸਾਡੇ ਘਰੇ ਗੇੜੇ ਮਾਰਦਾ ਕਿ ਮੇਰੀ ਕਿ ਤੇਰੀ ਕੁੜੀ ਤੋਰ ਮੇਰੇ ਨਾਲ। ਮੈਂ ਤਾਂ ਅੱਜ ਮੈਂ ਉਹਦੀ ਮਾਂ ਨਾਲ ਹੀ ਗੱਲ ਕਰਕੇ ਆਵਾਂ, ਕਹਿੰਦਾ ਦਸ ਕਿੱਲੇ ਜ਼ਮੀਨ ਆਉਂਦੀ ਹੈ ਮੈਨੂੰ, ਅੱਗੇ ਅਸੀਂ ਦੋ ਭਾਈਆਂ।
ਹਾਂ ਆਹੋ ਫਿਰ ਆਉਂਦੀ ਹੈ ਕਿ ਫਿਰ?
ਆਉਂਦੀ ਹੈ ਕੀ?
ਹਾਂ
ਕਿਤੇ ਵਿੱਚ ਡੰਗਰ ਵਾਲੇ ਕਿੱਲੇ ਤਾਂ ਨਹੀਂ ਕਟਾਈ ਜਾਂਦੇ ਦਿਖਾਈ ਜਾਂਦੇ ਅੱਧੇ।
ਫਿਟੇ ਮੂੰਹ, ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ ਤੇਰਾ ਕਿਤੇ?
ਹੌਲੀ ਹੌਲੀ ਬੋਲ ਗਏ।
ਨਾਲੇ ਸਾਰੇ ਜੀਰੀ ਹੁੰਦੀ ਆ।
ਹਾਂ ਹਾਂ ਹੋ
ਆਹੋ ਕਿਤੇ ਟਿੱਬੇ ਹੋਣ।
ਆਏ ਕਿਵੇਂ ਹੋਣਗੇ ਟਿੱਬੇ?
ਗੰਦੇ ਹੁੰਦੇ ਨੇ ਗੰਦੇ।
ਹੈਂ ਕਿਹੜੇ ਗੰਡੇ?
ਗੰਦੇ
ਗੰਡੇ ਆਹੋ ਆਹੋ।
ਨਹੀਂ ਬੇਬੇ ਗੰਢੇ ਕਹਿੰਦੇ ਆ।
ਹੁੰਦੇ ਨੇ ਹੁੰਦੇ ਨੇ ਕਿ
ਹਾਂ
ਬੇ ਚੁੱਪ ਕਰਿਆ ਕਰ, ਗੰਢੇ ਹੱਥੀ ਮਰ ਜਾਨਾ ਤੂੰ। ਚੁੱਪ ਕਰ, ਮੈਨੂੰ ਗੱਲ ਕਰ ਲੈਣ।
ਕਰ ਲਾ
ਹਾਂ,
ਕਰ ਜਿਹੜੀ ਗੱਲ ਕਰਨੀ ਆ ਭੌਂਕ ਜਲਦੀ ਨੰਮੇ ਲਕੌੜੇ ਵਾਲੀਏ।
ਕਿੰਨਾ ਕੁ ਕਿੰਨਾ ਕੁ ਸਿਉਣਾ ਪਾਵੇਂਗੀ ਮੇਰੀ ਕੁੜੀ ਨੂੰ?
ਹਾਂ ਪਾਉ ਜਿੰਨੀ ਕਿ ਮੇਰੀ ਹੈਸੀਅਤ ਆ
ਹਾਂ ਪਾਵਾਂਗੇ।
ਕਿਉਂ ਹੈਸੀਅਤ ਆ? ਤੇਰਾ ਮੁੰਡਾ ਤਾਂ ਬਾਹਲੀਆਂ ਪਾਡੀਆਂ ਮਾਰਦਾ ਕਿ ਵੀਹ ਕਿੱਲੇ ਨੇ ਦੋ ਭਾਈਆਂ ਨੂੰ, ਫਿਰ ਪੰਦਰਾਂ ਤੋਲੇ ਸਿਉਣਾ ਤਾਂ ਪਾਈ ਮੇਰੀ ਧੀ ਨੂੰ।
ਪਾਉ।
ਮੇਰੀ ਧੀ ਨੂੰ ਟੂਮ ਛੱਲੇ ਦਾ ਬਹੁਤ ਹੀ ਸ਼ੌਂਕ ਹੈ, ਮੈਂ ਤਾਂ ਉਹਦਾ ਕੋਈ ਸ਼ੌਂਕ ਨਹੀਂ ਛੱਡਿਆ ਅੱਜ ਤੱਕ ਪੂਰਾ ਕਰਨ ਤੋਂ।
ਹਾਂ ਕੋਈ ਨਾ ਕੋਈ ਨਾ।
ਆ ਦੇਖ ਲੈ, ਪੂਰੇ ਪੰਜ ਤੋਲੇ ਦੀ ਆ ਪਾਈ ਵੀ ਨਿਕਲੇ ਝੁਮਕੇ ਕੰਨਾਂ ਵਾਲੇ।
ਵਾਹ
ਹਾਂ, ਇਹਦੀ ਚ ਪਾਈ ਤੂੰ।
ਦੇਖ ਲਾ ਨੀ ਬੇਬੇ,
ਕੀ ਅੰਤ।
ਮੈਨੂੰ ਪਿੰਡ 'ਚ ਲਾਲ ਹੀ ਕਾਂਟੇ ਵਾਲੀ ਕਹਿੰਦੇ ਨੇ।
ਹਾਂ,
ਅੱਛਾ ਦੇਖ ਤੇਰੇ ਵਰਗੇ ਕਾਂਟਿਆਂ ਵਾਲੀਆਂ ਬਥੇਰੀਆਂ ਦੇਖੇ ਨੇ ਮੈਂ ਬਾਜ਼ਾਰ ਚ।
ਆਹੋ, ਜਿਆਦੇ ਨਾ ਬੋਲ, ਮੈਂ ਗੋਡਿਆਂ ਥੱਲੇ ਲੈ ਲੂੰ ਹਰਾਮਣ ਨੂੰ।
ਆਹੋ ਲੈ ਆਏ ਲੈ ਦੇਖ।
ਹਾਂ, ਮੈਂ ਤਾਂ ਫੇਰ ਵੀ ਕਹਿੰਦੀ ਚੱਲ ਮੈਂ ਕੁੜੀ ਵਿਆਹੁਣੀ ਆ ਇੱਥੇ ਵੀ
ਆਹੋ
ਹੌਲੀ ਹੌਲੀ।
ਮੈਂ, ਕਿਉਂਕਿ ਮੇਰੀ ਕੁੜੀ ਤੇ ਮੁੰਡਾ, ਤੇਰਾ ਮੁੰਡਾ ਤੇ ਮੇਰੀ ਕੁੜੀ ਪਸੰਦ ਕਰਦੇ ਨੇ ਇੱਕ ਦੂਜੇ ਨੂੰ।
ਬਾਰਾਂ ਨਾ ਬੋਲ। ਆਹੋ
ਹਾਂ, ਆਹ ਕਰਦੇ ਨੇ
ਹਾਂ
ਮੈਂ ਤਾਂ ਤਾਂ ਮੰਨ, ਮੈਂ ਤਾਂ ਮੰਨਦੀ ਨਹੀਂ ਸੀ।
ਲੀਜੋ ਲਵੋ ਲਵੋ ਕਰਦੇ ਨੇ ਉਹ। ਹਾਂ
ਲੈ
ਮਹੀਨਾ ਹੋ ਗਿਆ ਮੇਰੀਆਂ ਮਿੰਨਤਾਂ ਕਰਦੇ ਨੂੰ ਉਹਨੂੰ।
ਹਾਂ,
ਤੂੰ ਮੇਰੇ ਨਾਲ ਬਾਲਾ ਕੀ ਕਹਿੰਦੇ ਨੇ ਵਿਸ਼ਵਾਸ ਜਿਹਾ ਨਾ ਕਰ। ਮੈਂ ਤੈਨੂੰ ਮਾਰੂ ਮੈਂ ਖੌਂਸਲਾ ਤੁਹਾਡੇ ਭਜਾ ਦੂੰ ਮੈਂ।
ਤੈਨੂੰ ਵਿਸ਼ਵਾਸ ਬਕਵਾਸ ਤਾਂ ਮੈਂ ਹੁਣ ਕਰ ਦੂੰਗੀ, ਮੈਂ ਹੀ ਸੇਠਣੀ ਆ ਪੰਜ
ਆਹੋ
ਗਾਨਾ ਪਿਓ ਜਿਹਦੀ ਗੱਲ ਕਰਨੀ ਉਹ ਕਰ
ਪਿੰਡਾਂ ਦੀ।
ਲੜਦੇ ਤੂੰ
ਆਹੋ,
ਲਾਗਾ।
ਚੁੱਪ ਕਰ ਵੇ, ਤੂੰ ਕਿਵੇਂ ਚ ਬੋਲਦਾ?
ਹਾਂ, ਉੱਪਰੋਂ ਹੀ ਬੋਲਦੀ ਲਾ ਦੇ ਦੋ ਟੁਕਲੇ ਤੇਰੇ।
ਸੱਤ ਕਿੱਲੇ ਦੀ ਵਸੀਅਤ ਮੇਰੀ ਕੁੜੀ ਦੇ ਨਾਂ ਕਰਾ ਦਿਓ, ਨਹੀਂ ਕਿਹੜਾ ਰਹਿਣ ਦਿੰਦਾ।
ਦੇਖ ਲਾ ਨੀ ਬੇਬੇ, ਹੁਣ ਦੱਸ ਕੀ ਕਰੀਏ?
ਆਹੋ,
ਸੱਤ ਸੁੱਤ ਦੀ ਮੈਂ ਕਿਉਂ ਨਹੀਂ ਕਰੂੰਦੀ।
ਹੋਰ ਕੀ ਕਰਾਵੇਂਗੀ ਤੂੰ?
ਲੈ ਚੱਲ ਮੈਂ ਛੱਡ ਵੇ। ਦੇਖ ਐਂ ਕਰੋ ਗੱਲਬਾਤ ਹੋ ਗਈ, ਬਾਹਰ ਨਿਕਲੋ ਚਲੋ ਇੱਥੋਂ।
ਮੈਂ ਲੋਭ ਨਾ ਮਾਰ ਭਾਈ, ਮੈਂ ਕੁੜਮਾ ਦੁੱਧ ਕੱਢੇਗਾ।
ਨਹੀਂ ਕਿਉਂ ਚੱਲੀਏ? ਨੀ ਜ਼ਿਆਦੇ ਨਾ ਬੋਲ, ਅਸੀਂ ਰਿਸ਼ਤੇ ਬਾਰੇ ਆਈ ਤੇ ਮੈਂ ਤਾਂ ਤੇਰਾ ਤੇਰਾ ਮੁੰਡਾ ਰੋਜ਼ ਗਲ ਪੈ ਜਾਂਦਾ ਕਿ ਮੈਂ ਤਾਂ ਤਾਂ ਆਈ ਆਂ, ਨਹੀਂ ਮੈਨੂੰ ਕੀ ਲੋੜ ਤੀ ਤੈਨੂੰ ਤਾਂ ਮਾਰੂੰਗੀ।
ਕਿੱਥੇ ਕੱਪ ਪਾਈ ਆ ਉਹਦਾ ਉਹਦਾ ਖੜ ਖੜ ਜਾ
ਹਾਲੀ ਤਾਂ
ਹਾਏ ਨੀ ਮਾਰਤੀ ਨੀ, ਹਾਏ
ਤੇਰਾ ਬੇੜਾ ਬਹਿ ਜਾ ਤੇਰਾ ਪਲੇਕ ਦੇ ਜਾਣੇ ਦੀ ਐ।
ਹਰਾਮਣ ਨਹੀਂ ਖਰਚਾ ਤੂੰ,
ਖੜ ਜਾ ਤੇਰੇ
ਨੀ ਨੀ ਨਾ ਨੀ ਨਾ, ਬਸ ਕਰ ਬਸ ਕਰ
ਹਾਏ ਖਰਚਾ, ਹਾਏ ਖਰਚਾ ਹਰਾਮਣ ਖਰਚਾ।
ਖੜਾ ਖੜਾ ਜੋੜ ਦੇਖਣਾ ਤੇ ਇਹਨਾਂ ਨੂੰ ਇੱਧਰ ਹੋ ਜਾ।
ਨੀ ਭੈਣੇ, ਕਾਹਨੂੰ ਇਹਨੂੰ ਸਮਝਾ ਸਮਝਾ ਥੱਕ ਗਏ ਅਸੀਂ,
ਖੜਾ ਤੂੰ ਤੇ ਬੁੱਝੀ
ਤੇਰੇ ਬੇੜਾ ਬਹਿ ਜਾ
ਸਮਝਾ ਸਮਝਾ ਥੱਕ
ਜੋੜ ਦੇਖਣਾ।
ਤੇਰਾ ਨੀ ਤੇਰੇ।
ਗਏ ਵੀ ਉਹਨੂੰ ਰੋਕ ਲੈ, ਛੋਟੇ ਨੂੰ ਰੋਕ ਲੈ, ਨਹੀਂ ਰੋਕਦੀ ਇਹ, ਨਹੀਂ ਰੋਕਦੀ।
ਹਾਏ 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 ਹਾਏ
ਦੂਲਾ ਤੋਤਾ ਬੰਦੇ ਖਾਣੀ, ਦੂਲਾ ਤੋਤਾ।
ਹਾਏ ਨੀ ਬੇਬੇ, ਤੇਰਾ ਕੁਛ ਟੁੱਟ ਟੁੱਟ ਤਾਂ ਨਹੀਂ ਗਿਆ? ਤੈਨੂੰ ਮੈਂ ਪਹਿਲਾਂ ਹੀ ਸਮਝਾਉਂਦੀ ਸੀ, ਨਹੀਂ ਰੋਕ ਲੈ, ਨਹੀਂ ਰੋਕ ਲੈ, ਨਹੀਂ ਰੋਕ ਲੈ।
ਤੇਰਾ ਬੇੜਾ ਬਹਿ ਜਾ ਤੇਰਾ ਲੰਡੀਏ ਨੀ ਤੂੰ ਮਰ ਜਾ ਪੈਰ ਦੇ ਖਸਮ ਦੀਏ ਲਾੜਾ ਤੇਰਾ ਧੋਤੀ ਪਾੜ ਜੇ ਤੇਰੀ।
ਚੱਲ ਬੇਬੇ, ਨੀ ਕਾਹਨੂੰ ਮੱਥੇ ਲਾਉਣੀ ਨੀ, ਬਸ ਕਰ, ਚੱਲ ਚੱਲ ਚੱਲ
ਆਏ ਹਾਏ ਹਾਏ ਮੈਂ ਲੋਟ ਹੋ ਗਈ।
ਲੋਟ
ਹੁਣ ਲੱਗਿਆ ਪਤਾ ਇੱਟੜ ਬਣਾ ਕੇ ਖੜ ਜਾਵੇ ਤੂੰ ਹਰਾਮਣ।
ਮੇਰੀ ਗੱਲ ਸੁਣ ਲੈ, ਦਾ ਤੂਲਾ ਟੁੱਟ ਗਿਆ ਉਹਦਾ ਗੱਲ ਪੈ ਜੂਗੀ।
ਮੈਂ ਮੈਂ ਪੰਜ ਪੰਜ ਪਿੰਡਾਂ ਦੀ ਛੇਠਣੀ ਆ, ਮੈਂ ਮੇਰੇ ਨਾਲ ਪੰਗੇ ਲੈਂਦੀ ਸੀ।
ਢਾਈ ਲੱਖ ਨੂੰ ਖਾਤਾ ਛੇੜਤਾ।
ਹਾਏ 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 ਹਾ
ਪੈ ਜਾ ਨੀ ਬੇਬੇ। ਹਾਏ ਠੀਕ ਆ ਹੁਣ? ਕੀ ਦੁਖਦਾ ਹੁਣ ਤੇਰਾ ਦੱਸ, ਕੀ ਇੱਥੇ ਸੱਟ ਲੱਗੀ ਤੇਰੇ?
ਹਾਏ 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 ਬੋ ਨੀ ਤੂੰ ਮਰ ਨੀ ਆਏ ਹਾਏ ਆ ਲੱਤ ਦੁਖਦੀ ਆ।
ਹਾਂ ਤੈਨੂੰ ਮੈਂ ਹਾਏ ਨੀ ਬੇਬੇ, ਕਦੇ ਤੇਰੀ ਆਹ ਲੱਤ ਦੁਖਦੀ ਆ, ਕਦੇ ਆਹ ਦੁਖਦੀ ਆ। ਤੈਨੂੰ ਕੀ ਲੋੜ ਸੀ ਉਹਦੇ ਨਾਲ ਪੰਗੇ ਲੈਣ ਦੀ?
ਹਾਏ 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 ਹਾਏ
ਉਹ ਫਿਰ ਪਈ ਆ ਗਈ ਝੋਟੇ ਵਰਗੀ, ਤੂੰ ਉਹਦੇ ਨਾਲ ਲੈਨੀ ਆ ਪੰਗੇ। ਹਾਏ ਨੀ ਬੇਬੇ, ਨੀ ਬਸ ਨੀ ਬਸ, ਤੇਰਾ ਨੀ ਪਤਾ ਲੱਗਦਾ,
ਨੀ ਗੇਬੋ ਤੂੰ ਮਰ ਜੇ ਨੀ ਝੋਟੀ ਮੈਂ ਸੇ ਕਾਲੀਏ ਨੀ ਤੇਰੇ ਮਗਰ ਕੁੱਤੇ ਪੈ ਜਾਣ ਲੰਡੀਏ ਨੀ ਤੂੰ ਰੰਡੀ ਹੋ ਜੇ।
ਇਹਦਾ ਨੀ ਪਤਾ ਲੱਗਣਾ ਬੁੜੀ ਦਾ, ਇਹਦਾ ਕੀ ਦੁਖਦਾ ਕੀ ਨਹੀਂ ਦੁਖਦਾ।
ਹਾਏ ਨੀ ਗੇਬੋ ਤੇਰਾ ਬਜੇ ਤੇਰਾ ਬੇੜਾ ਨੀ।
ਹਾਏ ਦਰਦ, ਹਾਏ ਨੀ ਤੂੰ ਤਾਂ ਮੈਨੂੰ ਐ ਲੱਗਦਾ ਪਾਪੜੇ ਮੇਰੇ ਢਿੱਡ 'ਚ ਵੜ ਗਈ ਹੋਵੇ। ਆਏ ਬੱਟ ਉੱਠ ਖੜਿਆ।
ਆਏ ਬੱਟ ਉੱਠ ਖੜਿਆ।